ਏਟਕ ਇਹ ਜ਼ਿਲ੍ਹਾ Sangrur ਦੇ ਵੱਲੋਂ ਸੁਖਦੇਵ ਸ਼ਰਮਾ, ਪ੍ਰਦੀਪ ਚੀਮਾ, ਭਰਪੂਰ ਸਿੰਘ ਬੁੱਲਾਪੁਰ, ਸੁਰਿੰਦਰ ਭੈਣੀ ਦੀ ਅਗਵਾਈ ਦੇ ਵਿੱਚ ਸੁਤੰਤਰ ਭਵਨ ਤੋਂ ਸਹਾਇਕ ਕਿਰਤ ਕਮਿਸ਼ਨਰ ਦੇ ਦਫ਼ਤਰ ਤੱਕ ਮਾਰਚ ਕਰਨ ਉਪਰੰਤ ਧਰਨਾ ਦਿੱਤਾ ਗਿਆ। ਬੁਲਾਰਿਆਂ ਨੇ ਮੰਗ ਕੀਤੀ ਹੈ ਕਿ ਗ੍ਰੇਸ ਪੀਰੀਅਡ ਵਾਲੇ ਮ੍ਰਿਤਕਾਂ ਦੇ ਕੇਸ ਸਕੱਤਰ BOC ਨੂੰ ਭੇਜਣ ਤੇ ਮਨਜ਼ੂਰੀ ਲੈਣ ਉਪਰੰਤ ਅਪਲਾਈ ਕਰਨ ਦੇ ਫੈਸਲੇ ਦੀ ਨਿਖੇਧੀ ਕਰਦਿਆਂ ਤੁਰੰਤ ਵਾਪਸ ਲੈ ਕੇ ਪਹਿਲਾਂ ਦੀ ਤਰ੍ਹਾਂ ਕੀਤਾ ਜਾਵੇ। ਸਾਥੀ ਸੁਖਦੇਵ ਸ਼ਰਮਾ, ਜਨ ਸਕੱਤਰ ਪੰਜਾਬ ਨੇ ਸੰਬੋਧਨ ਕਰਦਿਆਂ ਹੋਇਆ ਕਿਹਾ ਕਿ ਕੇਂਦਰ ਸਰਕਾਰ ਦਾ ਬਜਟ ਸਾਰੇ ਦਾ ਸਾਰਾ ਕਾਰਪੋਰੇਟ ਪੱਖੀ ਹੈ, ਇਸ ਦੇ ਵਿੱਚ ਰੋਜ਼ਗਾਰ, ਸਿਹਤ, ਵਿੱਦਿਆ ਦਾ ਧਿਆਨ ਨਹੀਂ ਰੱਖਿਆ ਗਿਆ। ਉਹਨਾਂ ਅੱਗੇ ਕਿਹਾ ਕਿ ਬਜਟ ਮਹਿੰਗਾਈ ਤੇ ਬੇਰੁਜ਼ਗਾਰੀ ਦੇ ਵਿੱਚ ਵਾਧਾ ਕਰੇਗਾ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਸੁਖਦੇਵ ਸ਼ਰਮਾ ਜੀ, ਮੈਂ ਜਨਰਲ ਸੈਕਟਰੀ ਹਾਂ ਪੰਜਾਬ ਦਾ ਉਸਾਰੀ ਮਜ਼ਦੂਰਾਂ ਦਾ।
ਅੱਜ ਧਰਨਾ ਦੇ ਰੱਖਿਆ ਸਰ, ਕਦੋਂ ਜਾਰੀ ਹੋਊ ਧਰਨਾ?
ਇਹ ਧਰਨਾ ਜੀ ਅੱਜ ਪੰਜਾਬ ਦੇ ਹਰ ALC ਦੇ ਸਾਹਮਣੇ ਦਿੱਤਾ ਜਾ ਰਿਹਾ।
13 ਥਾਵਾਂ ਤੇ ਹੋ ਰਿਹਾ।
13, ਹੁਣ ਤੱਕ ਦੀ ਰਿਪੋਰਟ ਮੁਤਾਬਕ 13 ਥਾਵਾਂ ਤੇ ਇਹ ਧਰਨਾ 13 ਜ਼ਿਲ੍ਹਿਆਂ 'ਚ ਦਿੱਤਾ ਜਾ ਰਿਹਾ।
13 ਜ਼ਿਲ੍ਹੇ।
13 ਜ਼ਿਲ੍ਹਿਆਂ ਦੇ ਸਾਥੀ ਇਹੋ ਗੱਲ ਕਹਿ ਰਹੇ ਆ, ਇਹ ਜਿਹੜਾ ਮਹਿਕਮਾ ਇਹ ਜੁੱਤੀ ਦਾ ਜਾਰ ਆ, ਇਸ ਤਰ੍ਹਾਂ ਦੀ ਪੋਜੀਸ਼ਨ ਬਣੀ ਹੋਈ ਆ, ਲੜ ਲੋ ਦੇ ਦਿੰਦਾ। ਤੁਸੀਂ ਮਿਲਣ ਦੀ ਗੱਲ ਕਰਦੇ ਹੋ, ਅਸੀਂ ਕਿਰਤ ਮੰਤਰੀ ਨੂੰ ਵੀ ਮਿਲੇ ਆ, ਅਸੀਂ ਲੇਬਰ ਕਮਿਸ਼ਨਰ ਨੂੰ ਵੀ ਮਿਲੇ ਆ, ਅਸੀਂ ਡਿਪਟੀ ਸੈਕਟਰੀ ਨੂੰ ਵੀ ਮਿਲੇ ਆ, ਅਸੀਂ ਬਹੁਤੇ ALCਆਂ ਇੰਸਪੈਕਟਰਾਂ ਨੂੰ ਵੀ ਮਿਲੇ ਆ। ਬਾਰ-ਬਾਰ ਆਬਜੈਕਸ਼ਨ ਲਾਈ ਜਾਂਦੇ ਆ, ਸੇਵਾ ਕੇਂਦਰ 'ਚ ਇਹਨਾਂ ਦੀ ਸਾਈਡ ਨਹੀਂ ਚੱਲਦੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਾਮਰੇਡ ਭਰਪੂਰ ਸਿੰਘ।
ਸਰ, ਅੱਜ ਪ੍ਰਦਰਸ਼ਨ ਕਰ ਰਹੇ ਹੋ DC office ਬਾਹਰ, ਕੀ ਮੰਗਾਂ ਨੇ ਆਪਣੀਆਂ?
ਅਸੀਂ ਇਹ ਮੰਗਾਂ ਨੇ ਜੀ, ਜਿਹੜੇ ਉਸਾਰੀ ਮਜ਼ਦੂਰ ਕੰਮ ਕਰਦੇ ਆ ਮਕਾਨਾਂ ਦਾ, ਮਿਸਤਰੀ ਆ, ਮਜ਼ਦੂਰ ਆ, ਪਲੰਬਰ ਆ, ਇਲੈਕਟ੍ਰੀਸ਼ਨ ਆ, ਉਹਨਾਂ ਵਾਸਤੇ ਜੋ ਬਿਲਡਿੰਗ ਬੋਰਡ ਬਣਿਆ ਹੋਇਆ, ਉਹਦੇ 'ਚ ਜਿਹੜੀਆਂ ਸਕੀਮਾਂ ਇਹਨਾਂ ਦੇ ਬੱਚਿਆਂ ਨੂੰ ਵਜ਼ੀਫੇ, ਐਕਸ ਗ੍ਰੇਸ਼ੀਆ ਜਾਂ ਮਤਲਬ ਯਾਤਰਾ ਭੱਤਾ, ਉਹ ਸਾਰੀਆਂ ਸਕੀਮਾਂ ਦੇ ਫਾਰਮ ਮਜ਼ਦੂਰਾਂ ਦੇ ਭਰੇ ਹੋਏ ਨੇ ਔਰ ਉਹ ਸਕੀਮਾਂ ਦੇ ਗਲਤ ਇਤਰਾਜ਼ ਲਾ ਕੇ ਉਹ ਪੈਸਾ ਰੋਕਿਆ ਪਿਆ। ਸਾਡੇ ਜ਼ਿਲ੍ਹੇ ਦਾ 17 ਕਰੋੜ ਰੁਪਈਆ ਇਹ ਰੁਕਿਆ ਪਿਆ। ਇਹ ਕਰਕੇ ਅੱਜ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਇਸ ਲਈ ਕਰਦੇ ਹਾਂ ਵੀ ਉਹ ਜਿਹੜਾ ਰੁਕਿਆ ਹੋਇਆ ਪੈਸਾ ਉਹ ਦਿੱਤਾ ਜਾਵੇ ਤੇ ਜਿਹੜਾ ਮਜ਼ਦੂਰਾਂ ਨੂੰ ਗਲਤ ਇਤਰਾਜ਼ ਲਾ ਕੇ ਪਰੇਸ਼ਾਨ ਕੀਤਾ ਜਾਂਦਾ, ਉਹਦੀ ਖੱਜਲ ਖੁਆਰੀ ਰੋਕੀ ਜਾਵੇ ਤੇ ਮਜ਼ਦੂਰਾਂ ਨੂੰ ਪੈਸੇ ਦਿੱਤੇ ਜਾਣ।
ਪਹਿਲਾਂ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਪਹਿਲਾਂ ਜੀ ਅਸੀਂ